ਆਹ ਨਾਕਾ ਤੋੜਾਂਗੇ ਆਪਾਂ, ਸਾਰੇ ਨੇੜੇ ਆ ਜਾਓ। ਇਸ ਨਾਕੇ ਨੂੰ ਤੋੜ ਕੇ ਅੱਗੇ ਵਧਾਂਗੇ। ਪੁਲਿਸ ਪ੍ਰਸ਼ਾਸਨ ਕੀ ਕਰਦਾ, ਸਰਕਾਰ ਕੀ ਕਰਦੀ ਹੈ, ਇਹ ਦੇਖਾਂਗੇ, ਇਹਦੀ ਕੀਮਤ ਚੁਕਾਵਾਂਗੇ। ਪੂਰਨ ਤੌਰ ਤੇ ਸੂਬੇ ਵੱਲੋਂ ਇਹ ਤੈਅ ਹੋਈ ਹੋਈ ਹੈ ਗੱਲ, ਇਸ ਕਰਕੇ ਅੱਗੇ ਵਧੋ।
ਆਹ ਟਰਾਲਾ ਸਾਈਡ ਤੇ ਕਰ ਦਿਓ ਭਰਾਵੋ, ਚੱਕ ਕੇ ਟਰਾਲਾ ਸਾਈਡ ਤੇ ਕਰੋ। ਆਹ ਪਰਾਂ ਚੱਕ ਦਿਓ, ਚੱਕ ਦਿਓ ਪਰਾਂ। ਠੀਕ ਨੇ। ਲੋਕ ਏਕਤਾ ਜਿੰਦਾਬਾਦ। ਇਹਨੂੰ ਧੱਕ ਦਿਓ ਟਰਾਲੇ ਨੂੰ ਫੜ ਕੇ, ਟਰਾਲੇ ਨੂੰ ਧੱਕ ਦਿਓ ਫੜ ਕੇ। ਜਿੰਨੀ ਆਪਾਂ ਤਾਕਤ ਆਪਣੀ ਧੱਕ ਸਕਦੇ ਆਪਾਂ, ਇਹਨੂੰ ਟਰਾਲੇ ਨੂੰ ਫੜ ਕੇ ਧੱਕ ਦਿਓ, ਕੋਈ ਗੱਲ ਨਹੀਂ। ਬੈਕ। ਲੋਕ ਏਕਤਾ ਜਿੰਦਾਬਾਦ। ਇਹ ਸਰਕਾਰ ਦੀ ਵਾਅਦਾ ਖਿਲਾਫੀ ਆ, ਇਹ ਧੱਕੇਸ਼ਾਹੀ ਆ, ਆਹ ਪੁਲਿਸ ਪ੍ਰਸ਼ਾਸਨ ਦੀ ਧੱਕੇਸ਼ਾਹੀ ਆ। ਜਾਣੀ ਧੱਕੇ ਨਾਲ ਇਸ ਤਰੀਕੇ ਨਾਲ ਲੋਕਾਂ ਨੂੰ ਦੱਬ ਦਿਆਂਗੇ। ਇਸ ਕਰਕੇ ਬੇਨਤੀ ਹੈ ਸਾਡੇ ਭਰਾਵਾਂ ਨੂੰ, ਅੱਗੇ ਵਧੋ ਯਾਰ, ਅੱਗੇ ਵਧੋ ਨਾ। ਇਹਨੂੰ ਨਾਲੇ ਇੱਧਰ ਸੁੱਟੋ ਕਰਕੇ, ਇਹਨੂੰ ਵਿੱਚੋਂ ਕੱਢੋ ਪਹਿਲਾਂ, ਇਹਨੂੰ ਵਿੱਚੋਂ ਕੱਢੋ। ਲੋਕ ਏਕਤਾ ਜਿੰਦਾਬਾਦ।
ਆ ਫੜੀਂ ਮਾੜਾ ਜਿਹਾ।
ਆਪ ਸਰਕਾਰ ਦੀ ਧੱਕੇਸ਼ਾਹੀ ਮੁਰਦਾਬਾਦ। ਇਹਨੂੰ ਚੱਕ ਦਿਓ ਯਾਰ, ਪਰਾਂ ਚੱਕੋ ਇਹਨੂੰ। ਆਹ ਟਰਾਲੇ ਨੂੰ ਪਿੱਛੇ ਧੱਕੋ, ਇਹਦੇ ਕੋਲੋਂ ਚੱਕੋ ਇਹਨੂੰ। ਲੋਕ ਏਕਤਾ ਜਿੰਦਾਬਾਦ। ਜਿਹੜੀ ਸਾਡੇ ਨਾਲ ਬਹਿ ਕੇ ਵਾਅਦਾ ਖਿਲਾਫੀ ਕੀਤੀ ਹੈ ਸਰਕਾਰ ਨੇ, ਕਹਿੰਦਾ ਤੁਹਾਡਾ ਸਮਝੌਤਾ ਕਰਾਵਾਂਗੇ, ਤੁਹਾਡੇ ਪੈਸੇ ਦੇਵਾਂਗੇ ਜਿਹੜੇ ਕਿਸਾਨਾਂ ਦੇ ਜਾਇਜ਼ ਬਣਦੇ ਨੇ। ਇਸ ਕਰਕੇ ਐਡੀ ਵੱਡੀ ਧੱਕੇਸ਼ਾਹੀ, ਇਸ ਕਰਕੇ ਬੇਨਤੀ ਕਰਦੇ ਆ, ਇਹ ਪਰੇ ਕਰੋ ਆਪਣਾ ਸਮਾਨ। ਅਸੀਂ ਨਹੀਂ ਕਹਿੰਦੇ ਵੀ ਜ਼ਮੀਨਾਂ ਜਿਹੜੇ ਕਿਸਾਨਾਂ ਨੇ ਉਹਨਾਂ ਦੇ ਪੈਸੇ ਤਾਂ ਦੇ ਦਿਓ। ਇਸ ਕਰਕੇ
ਚੜ੍ਹ ਗਿਆ, ਚੜ੍ਹ ਗਿਆ ਬੰਦਾ, ਤੁਸੀਂ ਪਰਾਂ ਹੋਵੋ, ਪਰਾਂ ਹੋਵੋ, ਪਰਾਂ ਹੋਵੋ। ਮਗਰ ਕਰ ਦੇ। ਪ੍ਰਧਾਨ ਜੀ, ਅੱਗੇ ਹੋਵੋ, ਅੱਗੇ ਹੋਵੋ, ਅੱਗੇ ਹੋਵੋ। ਹੋਰ ਅਸੀਂ ਕੀ ਇਹਨੂੰ ਹੱਥਾਂ ਨਾਲ ਕਿਵੇਂ ਕਰਾਂਗੇ ਭਰਾ? ਖਿੱਚੋ ਯਾਰ, ਸਾਰੇ ਨੂੰ ਖਿੱਚੋ।
ਆਹ ਲੋਕਾਂ ਦੀ ਤਾਕਤ ਹੁੰਦੀ ਆ ਭਰਾਵੋ, ਆਹ ਦੇਖੋ, ਇਹ ਹੁੰਦੀ ਆ ਲੋਕਾਂ ਦੇ ਏਕੇ ਦੀ ਤਾਕਤ। ਇਹ ਦੱਸਦੀ ਆ ਇੱਥੇ ਦੀਆਂ ਸਰਕਾਰਾਂ ਨੂੰ ਕਿ ਕੋਈ ਵੀ ਨਾਕਾ, ਕੁਝ ਵੀ ਤੋੜਨਾ ਤੋੜ ਸਕਦੇ ਆ। ਇੱਥੇ ਦੀਆਂ ਸਰਕਾਰਾਂ ਜਦੋਂ ਜ਼ੁਲਮ ਕਰਦੀਆਂ ਨੇ, ਲੋਕ ਸੜਕਾਂ ਤੇ ਉਤਰਦੇ ਨੇ, ਤਾਂ ਆਹ ਕਾਫਲੇ ਨੇ ਜਿਹੜੇ ਜ਼ਮੀਰਾਂ ਵਾਲੇ ਲੋਕ ਸੜਕਾਂ ਤੇ ਉਤਰ ਕੇ ਇੱਥੇ ਦੀਆਂ ਤਾਨਾਸ਼ਾਹੀਆਂ ਨੂੰ ਦੱਸਦੇ ਨੇ ਕਿ ਹਜੇ ਪੰਜਾਬ ਜਿਉਂਦਾ ਹੈਗਾ, ਐਵੇਂ ਨਹੀਂ ਪੰਜਾਬ ਦੀਆਂ ਜ਼ਮੀਨਾਂ ਨੂੰ ਵੇਚਣ ਦਿੰਦੇ ਇੱਥੇ ਦੇ ਸੀਐਮ ਨੂੰ, bagwantmann ਨੂੰ। ਤੁਰ ਕੇ ਮਲੇਰਕੋਟਲੇ ਵੱਲ ਜਾਣਗੇ, ਤੁਰ ਕੇ ਇੱਥੇ ਦੇ ਕਿਸਾਨ ਤੁਰ ਕੇ ਮਲੇਰਕੋਟਲੇ ਵੱਲ ਵਧਦੇ ਹੋਏ ਕਿਸਾਨ। ਓ ਜੱਟ ਦਾ ਪੁੱਤ ਹੋਏਗਾ, ਪਰਾਂ ਲੈ ਜਾ। ਓਏ ਤੁਹਾਡੀਆਂ ਜ਼ਮੀਨਾਂ ਪਿੱਛੇ ਲੜ ਰਿਹਾ ਜਿਹੜਾ ਉਰੇ ਲੈ ਕੇ ਖੜ ਗਿਆ। ਉਹ ਤੇਰੀ ਜ਼ਮੀਨ ਪਿੱਛੇ ਮਰਦੇ ਆ ਉਰੇ ਸੀ। ਮਲੇਰਕੋਟਲੇ ਦਾ ਰਾਹ ਤੇ ਕਾਫਲਾ ਅੱਗੇ ਵੱਲ ਨੂੰ ਵਧਦਾ ਹੋਇਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜੋ ਪੰਜਾਬ ਦੇ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਐਵੇਂ ਐਕਵਾਇਰ ਕਰ ਰਹੀ ਹੈ, ਸੀਐਮ ਸਰਕਾਰ ਕਰਵਾ ਰਹੀ ਹੈ, ਇੱਥੇ ਦੇ ਕੋਰਟ ਕਰਵਾ ਰਹੇ ਨੇ, ਮੋਦੀ ਸਰਕਾਰ ਕਰਵਾ ਰਹੀ ਹੈ, ਉਹਦੇ ਖਿਲਾਫ ਸੜਕਾਂ ਦੇ ਉੱਪਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਕਾਫਲਾ।
ਨਾਲ ਆ, ਮੈਂ ਮੈਨੂੰ ਮਿਹਣੇ ਦੇ ਗਿਆ ਵਿੱਚ ਦੀ।
ਉਹ ਮੈਨੂੰ ਨਹੀਂ ਪਤਾ ਲੱਗਦਾ ਕਿਹੜਾ ਹੁੰਦਾ ਸਾਡੇ ਚ।
ਮੈਂ ਟਰੈਕਟਰ ਪਰੇ ਕਰਕੇ ਆਇਆ।
ਸਾਨੂੰ ਤਾਂ ਵਿੱਚ ਲਾਉਣ ਵਾਲੇ ਲੱਗਦਾ ਕਿ ਯਾਰ ਪਤਾ ਨਹੀਂ ਲੱਗਾ। ਇਕੱਠੇ ਵਧਾਂਗੇ ਪ੍ਰਧਾਨ ਜੀ, ਇਕੱਠੇ ਵਧਾਂਗੇ, ਇਕੱਠੇ ਵਧਾਂਗੇ, ਇਕੱਠੇ। ਅਸੀਂ ਤਾਂ ਤੁਰ ਕੇ ਵਗ ਜਾਂਗੇ ਪ੍ਰਧਾਨ ਜੀ, ਕੋਈ ਚੱਕਰ ਨਹੀਂ ਗਾ, ਖੜੇ ਰਹਿਣ ਦੋ ਟਰੈਕਟਰ ਟਰਾਲੀਆਂ ਉਰੇ। ਤੁਰ ਕੇ ਚਲੋ, ਤੁਰ ਕੇ।
ਕੋਈ ਨਹੀਂ, ਗੱਡੀਆਂ ਲਿਆਵਾਂਗੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਕਾਫਲਾ ਮਲੇਰਕੋਟਲੇ ਵੱਲ ਵਧਦਾ ਹੋਇਆ।
ਲੋਕ ਏਕਤਾ ਜਿੰਦਾਬਾਦ।
ਇਹ ਉਹ ਲੋਕ ਨੇ ਜਿਹੜੇ ਇੱਥੇ ਦੀਆਂ ਸਰਕਾਰਾਂ ਨੂੰ ਦੱਸਦੇ ਨੇ ਕਿ ਅਸੀਂ ਹੈਗੇ ਆ ਬਈ ਜਿਉਂਦੇ ਹਜੇ।
ਮਲੇਰਕੋਟਲਾ ਕੱਟਿਆ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਮਲੇਰਕੋਟਲੇ ਦਲਾਲ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦੀ ਦਲਾਲ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਧੱਕੇ ਨਾਲ ਕਬਜ਼ਾ ਨਹੀਂ ਹੋਣ
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਜਿੰਦਾਬਾਦ, ਜਿੰਦਾਬਾਦ।
ਇਹ ਉਹ ਲੋਕ ਨੇ ਜਿਹੜੇ ਮਲੇਰਕੋਟਲੇ ਦਾ ਰਾਹ ਸੜਕਾਂ ਤੇ ਤੁਰ ਕੇ ਤੈਅ ਕਰਨ ਨੂੰ ਤਿਆਰ ਨੇ ਆਪਦੇ ਲੋਕਾਂ ਦੀਆਂ ਜ਼ਮੀਨਾਂ ਬਚਾਉਣ ਲਈ। ਆਹ ਸਾਡੀਆਂ ਮਾਵਾਂ ਭੈਣਾਂ ਦਾ ਕਾਫਲਾ ਵੱਡੇ ਪੱਧਰ ਤੇ ਅੱਗੇ ਵਧਦਾ ਹੋਇਆ।
ਪੰਜਾਬ ਦੀਆਂ ਜ਼ਮੀਨਾਂ ਬਚਾਉਣ ਲਈ ਹਰ ਵਕਤ ਟੱਕਰੇ ਲੈਂਦੀ ਰਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਅੱਜ ਫੇਰ ਦੁਬਾਰਾ ਇੱਕ ਵੱਡਾ ਕਾਫਲਾ ਪੰਜਾਬ ਦੀਆਂ ਜ਼ਮੀਨਾਂ ਬਚਾਉਣ ਲਈ ਤੁਰਦਾ ਹੋਇਆ। ਕਿਸੇ ਨਾਲ ਲੜਨਾ ਨਹੀਂ, ਭਿੜਨਾ ਨਹੀਂ, ਸ਼ਾਂਤਮਈ ਤਰੀਕੇ ਨਾਲ ਅੱਗੇ ਵਧਦੇ ਰਹੋ, ਅੱਗੇ ਵਧਦੇ ਰਹੋ।
ਉਹ ਮੋਦੀ ਗੱਡੀਆਂ ਰੋਕ ਕੇ, ਉਹ bagwantmann, police ਦੀ ਕੋਈ ਗੱਡੀ ਅੱਗੇ ਨਹੀਂ ਲੰਘਣ ਦੇਣੀ। ਕੋਈ ਪੁਲਿਸ ਕਮਿਸ਼ਨਰ ਆ, ਚਾਹੇ ਡੀਐਸਪੀ ਆ, ਕੋਈ ਗੱਡੀ ਅੱਗੇ ਨਹੀਂ ਲੰਘਣ ਦੇਣੀ ਪੁਲਿਸ ਦੀ। ਇੱਥੇ ਰੋਕੋ ਗੱਡੀਆਂ ਸਾਰੀਆਂ ਪੁਲਿਸ ਦੀਆਂ। ਪੁਲਿਸ ਦੀ ਗੱਡੀ ਦੇ ਅੱਗੇ ਲੰਘਣ ਦੇਣੀ ਕੋਈ। ਆਹ ਗੱਡੀ ਆ ਗਈ।
ਖੜ ਤੂੰ। ਖੜ, ਖੜ। ਮਤਲਬ ਕੀ ਹੈ? ਕੀ ਮਤਲਬ ਹੈ?
ਲੰਘਣ ਨਹੀਂ ਦੇਣੀ, ਲੰਘਣ ਨਹੀਂ ਦੇਣੀ। ਉਹ ਭਾਈ ਯਾਰੀ। ਪੂਰਾ ਨਹੀਂ ਆਉਣ ਲੈਣੀ।
ਪ੍ਰਧਾਨ ਜੀ, ਉੱਧਰ ਦੇਖੋ ਮਾੜਾ ਜਿਹਾ।
ਇਕੱਠੇ ਹੋ ਕੇ ਅੱਗੇ ਬੱਚਾ ਬੱਚੀ ਚੋਕ ਦਿਆਂਗੇ। ਇਹਨਾਂ ਦੇ ਕਬਜ਼ੇ ਰੋਕ ਦਿਆਂਗੇ। ਬੱਚਾ ਬੱਚੀ ਚੋਕ ਦਿਆਂਗੇ।
ਐਂਬੂਲੈਂਸ ਲੰਘ ਜਾਣ ਦੋ, ਐਂਬੂਲੈਂਸ ਲੰਘ ਜਾਣ ਦੋ, ਐਂਬੂਲੈਂਸ, ਐਂਬੂਲੈਂਸ ਲੰਘ ਜਾਣ ਦੋ, ਐਂਬੂਲੈਂਸ ਲੰਘ ਜਾਣ ਦੋ। ਇਹਦੀ ਰਹਿ ਜੂ ਅਫਸਰ ਦੀ ਗੱਡੀ ਦਾ ਕੋਈ ਫਰਕ ਨਹੀਂ ਪੈਂਦਾ, ਐਂਬੂਲੈਂਸ ਲੰਘ ਜਾਣ ਦੋ। ਓਏ, ਇਹਨਾਂ ਨੂੰ ਕਾਲੇ ਚੋਰਾਂ ਨੂੰ ਲੰਘਣ ਨਾ ਦਿਓ, ਭਾਵੇਂ ਐਂਬੂਲੈਂਸ ਲੰਘ ਜਾਣ ਦੋ। ਓਏ, ਤੁਹਾਨੂੰ ਸਾਹਮਣੇ ਹੁਣ ਦਿਖਦੀ ਐਂਬੂਲੈਂਸ। ਆਹ ਦੇਖ ਲੈ, ਅਫਸਰ ਸਾਈ ਦੀ ਐਂਬੂਲੈਂਸ ਨਹੀਂ ਦਿਖਦੀ ਇਹਨਾਂ ਨੂੰ, ਐਡੇ ਵੱਡਿਆਂ ਨੂੰ। ਇਹਨੂੰ ਇੱਧਰ ਵਾੜ ਲੈ ਮਾੜਾ ਜਿਹਾ। ਆਹ ਸਾਹਮਣੇ ਮਰੀਜ਼ ਨਹੀਂ ਦਿਖਦਾ ਤੁਹਾਨੂੰ?
ਆਪਣੀ ਗੱਡੀ ਆਣ ਦੇ, ਆਪਣੀ ਗੱਡੀ ਕਿੱਥੇ ਆਪਣੀ?
ਬਾਈ ਤੂੰ ਲੰਘਾ ਯਾਰ, ਤੂੰ ਲੰਘਾ। ਤੂੰ ਲੰਘਾ। ਲੰਘਾ ਲਾ ਯਾਰ। ਤੂੰ ਲੰਘਾ ਬਾਈ, ਤੂੰ ਲੰਘਾ। ਰਾਹ ਛੱਡ ਦੋ।
ਸਾਈਡ ਤੇ ਬਾਈ, ਸਾਈਡ ਤੇ ਹੋ, ਸਾਈਡ ਤੇ, ਸਾਈਡ ਤੇ।
ਇਹ ਪ੍ਰਸ਼ਾਸਨ ਨੇ ਵੱਡੇ ਵੱਡੇ ਬੈਰੀਕੇਡ ਲਾਤੇ, ਇਹਨਾਂ ਦੀ ਸੋਚਣ ਤੋਂ ਐ ਨਹੀਂ ਪਤਾ ਲੱਗ ਰਿਹਾ ਇਹਨਾਂ ਨੂੰ ਕਿ ਕੋਈ ਐਂਬੂਲੈਂਸ ਵਾਲਾ ਬੰਦਾ ਲੰਘੂ ਤਾਂ ਲੰਘੂ ਕਿਵੇਂ। ਇਹ ਨੇ ਇੱਥੇ ਦੀਆਂ ਸਰਕਾਰਾਂ ਦੇ ਜਿਹੜੇ ਚੁਣੇ ਹੋਏ ਸੀਐਮ ਭਗਵੰਤ ਮਾਨ, ਜਿਹੜਾ ਤੁਹਾਡਾ ਚਹੇਤਾ ਲੋਕਾਂ ਦਾ, ਆਹ ਕਰ ਰਿਹਾ ਲੋਕਾਂ ਦਾ ਵਹੀਰਾ, ਆਹ ਵਹੀਰਾ ਲੋਕਾਂ ਨਾਲ ਇੱਥੇ ਦੀਆਂ ਸਰਕਾਰਾਂ ਦਾ।
ਆਪ ਨੂੰ ਪਤਾ ਲੱਗ ਗਿਆ, ਲੋਕਾਂ ਨੂੰ ਪਤਾ ਲੱਗਾ। ਇਸ ਕਰਕੇ ਐਸਐਸਪੀ ਕੀ ਕਹਿੰਦੇ, ਗੱਲ ਸੁਣ ਲੈ ਆਪਣੀ ਟੀਮ ਸਾਰੇ ਖੜੇ ਸੀ। ਅੱਗੇ ਆਪਣੀ ਟੀਮ ਕੋਲ ਕਿਸੇ ਨੇ ਨਹੀਂ ਜਾਣਾ।
ਇਧਰ ਆ ਜਾਓ, ਮਗਰ ਆ ਜਾਓ ਬਾਈ ਬਣ ਕੇ, ਬਾਈ ਬਣ ਕੇ, ਬਾਈ ਬਣ ਕੇ ਮਗਰ ਹੋ ਜਾਓ, ਮਗਰ ਹੋ ਜਾਓ, ਮਗਰ ਹੋ ਜਾਓ। ਆਪਣਾ ਬੰਦਾ ਨਹੀਂ ਬਾਈ, ਮਗਰ ਮਗਰ ਹੋ ਜਾਓ, ਮਗਰ ਹੋ ਜਾਓ ਵੀਰਾ ਬਣ ਕੇ, ਬਾਈ ਬਣ ਕੇ, ਬਾਈ ਬਣ ਕੇ ਮਗਰ ਹੋ ਜਾਓ, ਮਗਰ ਹੋ ਜਾਓ, ਐਲਾਨ ਕਰਾਂਗੇ ਅੱਗੇ ਹੁਣ, ਮਗਰ ਹੋ ਜਾਓ।
ਹਾਂ, ਇਸੇ ਕਰਕੇ ਖੜਿਆ ਮੈਂ ਜੀ।
ਕਿਸਾਨ ਭਰਾਵੋ,
ਬਾਈ ਬਣ ਕੇ ਅੱਗੇ ਨਾ ਆਓ, ਅੱਗੇ ਨਾ ਆਓ, ਅੱਗੇ ਨਾ ਆਓ, ਅੱਗੇ ਨਾ ਆਓ, ਬਾਈ ਬਣ ਕੇ ਅੱਗੇ ਨਾ ਆਓ।
ਐ ਨਹੀਂ ਕਰਿਆ ਕਰਦੇ।
10 ਮਿੰਟ ਦੇ ਦਿਓ ਪਿੱਛੇ।
ਟੀਮ ਅਗਵਾਈ ਕਰ ਰਹੀ ਹੈ, ਐਸਪੀ ਸਾਹਿਬ ਗੱਲ ਕਰ ਰਹੇ ਨੇ। ਤੁਸੀਂ ਪੂਰਾ ਨਾਕਾ ਤੋੜ ਕੇ ਆਏ ਹੋ, ਗਰਮੀ ਬਹੁਤ ਹੈ, ਪਾਣੀ ਧਾਣੀ ਪੀਓ, ਗੱਲਬਾਤ ਚੋਂ ਕੀ ਗੱਲ ਨਿਕਲਦੀ ਹੈ। ਅੱਗੇ ਨਾਕੇ ਦੋ ਹੋਰ ਨੇ, ਇਹ ਵੀ ਇਕੱਲਾ ਤੋੜੇ ਤੇ ਸਰ ਗਿਆ। ਅੱਗੇ ਨਾਕੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਕਾਫਲਾ ਮਲੇਰਕੋਟਲੇ ਵੱਲ ਬੈਰੀਕੇਡ ਤੋੜ ਕੇ ਵਧਦਾ ਹੋਇਆ, ਵਿੱਚੇ ਮਾਂ ਭੈਣਾਂ ਦਾ ਕਾਫਲਾ।
ਇਸ ਕਰਕੇ ਜਦੋਂ ਕਹਤਾ ਬਹਿ ਜਾਓ ਤਾਂ ਬਹਿ ਜਾਓ, ਜੇ ਕਹਤਾ ਤੁਰ
ਖੜ ਜਾਓ ਬਜ਼ੁਰਗੋ, ਖੜ ਜਾਓ ਜੀ, ਖੜ ਜਾਓ।
ਜਾਬਤੇ ਤੇ ਰਹੋ, ਜੋ ਜਾਬਤੇ ਫੌਜਾਂ ਰਹਿੰਦੀਆਂ ਨੇ, ਉਹ ਜਿੱਤਦੀਆਂ ਨੇ। ਤੁਸੀਂ ਬੜੇ ਮਹਾਨ ਹੋ, ਲੜਾਈ ਦੇ ਵਿੱਚ ਆਏ ਹੋ, ਲੜਾਈ ਦੇ ਵਿੱਚ ਖੜੇ ਹੋ, ਲੜਾਈ 'ਚ ਪਏ ਹੋਏ ਹੋ। ਇਸ ਕਰਕੇ ਤੁਹਾਡੀ ਅਗਵਾਈ ਤੁਹਾਡੇ ਆਗੂ ਕਰ ਰਹੇ ਨੇ। ਜੋ ਅਗਲੀ ਕਾਰਵਾਈ ਆਪਾਂ ਕਰਨੀ ਹੈ, ਤੁਹਾਨੂੰ ਇੱਥੇ ਤੇ ਦੱਸਾਂਗੇ। ਹੁਣ ਕਰਨੀ ਹੈ, ਉਸ ਤੋਂ ਬਾਅਦ ਤੁਹਾਨੂੰ ਦੇਖਾਂਗੇ ਅਗਲੀ ਕਾਰਵਾਈ ਕੀ ਹੈ।
ਕੋਈ ਗੱਲ ਨਹੀਂ ਜੀ, ਅਸੀਂ ਪਤਾ ਕੀ ਹੈ, ਸਾਡੇ ਨਾਲ ਪੰਜਾਬ ਦੇਖੋ ਜਨਾਬ, ਗੱਲ ਇੱਕ ਹੈ। ਤੁਸੀਂ
ਭਰਾਵੋ, ਅੱਗੇ ਨਹੀਂ ਜਾਣਾ ਕਿਸੇ ਨੇ ਵੀ। ਤੇ ਜਿਹੜਾ ਇੱਧਰ ਸਾਈਡਾਂ ਨੂੰ ਚਲੇ ਗਏ, ਤੁਸੀਂ ਥੱਕੋ ਨਾ। ਨਾਕੇ ਦੋ ਹੋਰ ਤੋੜਾਂਗੇ ਜੀ, ਨਾਕੇ ਤੋੜਨੇ ਨੇ, ਇੱਧਰ ਨਾ ਜਾਓ।
ਦਮ ਨਾ ਚੜਾਓ ਹਜੇ, ਦਮ ਰੱਖ ਲਓ, ਅੱਗੇ ਬਹੁਤ ਕੁਝ ਕਰਨਾ ਹਜੇ ਇਹਨਾਂ ਦਾ।
ਐਸਐਸਪੀ, ਇਹ ਧਿਆਨ ਹੈ ਵੀ ਕਿੰਨੇ ਬੰਦੇ ਮਾਰਨੇ ਨੇ ਅੱਗੇ ਨੇ। ਐਸਐਸਪੀ ਸਾਹਿਬ, ਤੂੰ ਡੀਆਈਜੀ ਬਣ ਗਈ, ਆਹ ਦੇਖ ਲਈ ਤਾਂ ਕਿੰਨੇ ਸਟਾਰ ਲਾਉਣੇ ਨੇ। ਇਸ ਕਰਕੇ ਸਾਥੀਓ, ਸਾਰੇ ਇੱਧਰ ਸਾਈਡਾਂ ਦੇ ਨਾ ਜਾਓ। ਆਹ ਗੱਡੀ ਫਸ ਗਈ ਕਿਸੇ ਮਾਰੀ, ਚੱਕ ਕੇ ਕਢਾ ਲਓ। ਆਹ ਗੱਡੀ ਫਸ ਗਈ ਬਾਈ ਨੇ ਧੱਕਾ ਕਰਿਆ, ਚੱਕ ਕੇ ਕਢਾ ਲਓ ਉਹਨੂੰ। ਇਸ ਕਰਕੇ ਅੱਗੇ ਨਹੀਂ ਜਾਣਾ ਕਿਸੇ ਨੇ ਵੀ। ਆਹ ਜਿੱਥੇ ਆਪਣੀ ਕਮੇਟੀ ਮੀਟਿੰਗ ਕਰ ਰਹੀ ਹੈ, ਉੱਥੇ ਵਲੰਟੀਅਰ ਰੋਕ ਰਹੇ ਨੇ, ਉੱਥੇ ਨਹੀਂ ਜਾਣਾ। ਆਹ ਗੱਡੀ ਵਾਲੇ ਆ ਸਾਰੇ ਸਪੀਕਰ ਵਾਲੀ ਗੱਡੀ ਲਵੇ।
ਆਹ ਡਾਂਗ ਕੌਣ ਧਰ ਗਿਆ? ਫੌਜੀ ਦੀ ਹੈ।
ਆਪਣੀ ਆ ਪ੍ਰਧਾਨ ਜੀ, ਆਪਣੀ ਵਾਲੀ।
ਗਲਾਸ ਹੈਗਾ ਆਪਣੇ ਕੋਲ? ਪ੍ਰਧਾਨ ਜੀ, ਕੋਲਾ ਸਾਹਿਬ ਕੱਢ ਕੇ ਪਾਇਓ ਪ੍ਰਧਾਨ ਜੀ।
ਪਾਣੀ ਤਾਂ ਨਹੀਂ ਪੀ ਲਓ, 5-4 ਮਿੰਟ ਹੀ ਨੇ ਤੁਹਾਡੇ ਵਾਸਤੇ, ਬਾਹਲਾ ਟਾਈਮ ਨਹੀਂ ਹੈਗਾ, ਕਿਤੇ ਠੰਡੇ ਪੈ ਜਾਓ। ਅੱਗੇ ਦੇਖਾਂਗੇ ਆਹ ਨਾਕਾ ਨੂਕਾ, ਇੱਕ ਟੱਪਰ ਜਾ ਕੇ ਹੋਰ ਖੜਾ। ਮੂਧਾ ਮਾਰਨਾ ਟੱਪਰ ਮੂਧਾ ਹੁਣ। ਹੁਣ ਸਾਈਡ ਤੇ ਕਰਤਾ ਨਾ ਪਹਿਲਾਂ ਤਾਂ। ਹੁਣ ਦੱਸਾਂਗੇ ਵੀ ਐਵੇਂ ਮੂਧਾ ਮਾਰਦੇ ਅਸੀਂ। ਇਸ ਕਰਕੇ ਬਾਈ, ਅਸੀਂ ਪ੍ਰਸ਼ਾਸਨ ਨੂੰ ਹੁਣ ਵੀ ਕਹਿੰਦੇ ਵੀ ਅਸੀਂ ਆਪਦੀ ਜ਼ਮੀਨ ਤੱਕ ਜਾਵਾਂਗੇ, ਅਸੀਂ ਆਪਦੀ ਜ਼ਮੀਨ ਤੱਕ ਜਾਵਾਂਗੇ। ਅਸੀਂ ਮੁੱਖ ਮੰਤਰੀ ਭਗਵੰਤ ਮਾਨ ਇਹ ਜਿਹੜਾ ਕਹਿੰਦਾ ਸੀ ਸਾਡੀ ਗੱਲਾਂ ਤੇ ਸਰਕਾਰ ਚੱਲੂ, ਹੱਲਿਆਂ ਤੇ ਚੱਲੂ। ਅੱਜ ਉਹਦੇ ਰਾਜ ਦੇ ਵਿੱਚ ਅੱਜ ਇਹ ਲੋਕੀ ਨਾਲ ਗੱਲ ਕਰਨਗੇ ਹੈ ਵੀ ਮੈਂ ਜ਼ਮੀਨਾਂ ਦੀ ਕੱਲ ਹਾਈ ਕੋਰਟ ਨੇ ਇੱਥੇ ਕਿਹਾ ਗਾ, ਹਾਈ ਕੋਰਟ ਨੇ ਹੁਕਮ ਕਰਿਆ
ਇੱਥੇ ਬੁਲਾ ਲਾਂਗੇ, ਕੋਈ ਗੱਲ ਨਹੀਂ, ਪਾਣੀ ਪਿਲਾ ਲਾਂਗੇ।
ਡੀਆਈਜੀ ਸਾਹਿਬ ਵੀ ਆਹ ਜੇ ਜ਼ਮੀਨਾਂ ਵਾਸਤੇ ਬੰਦੇ ਮਾਰਨੇ ਪੈਂਦੇ ਨੇ, ਕਹਿੰਦਾ ਮਾਰ ਦਿਓ।
ਰੋਜ਼ ਹੀ ਪਿਆਉਂਦੇ ਹੋ।
ਦਬਾਓ ਗੱਡੀਆਂ।
ਇੱਥੇ ਵੀ ਹਾਈ ਕੋਰਟ ਆ, ਇਹ ਕਹਿੰਦੇ ਆ ਵੀ ਦੂਜੇ ਪਾਸੇ ਇੱਥੇ ਲੋਕਾਂ ਦੇ ਪੱਖ ਦੇ ਕਾਨੂੰਨ ਬਣੇ ਹੋਏ ਨੇਗੇ।
ਅਸੀਂ ਥੋੜ੍ਹਾ ਬੁਲਾਉਣੇ ਆ,
ਕੋਈ ਜ਼ਮੀਨ ਪਰ ਸਾਡੇ
ਕਿਹਨੇ ਸੀ ਆਪਾਂ ਥੋੜ੍ਹਾ ਬੁਲਾਉਣੇ ਜੀ।
ਇਹ ਜਾਣ ਕੇ ਰੋਕਦੇ ਨੇ ਜੀ, ਇਹਨਾਂ ਨੂੰ ਹੋਰ ਬੁਲਾ ਲੈਣੀ।
ਗੱਲ ਆਉਣ ਦੀ ਹੈਗੀ, ਉਹਦੇ ਵਾਸਤੇ ਸੁਪਰੀਮ ਕੋਰਟ ਨੇ ਜੱਜਾਂ ਦੀ ਜ਼ੁਬਾਨ ਬੰਦ ਹੋ ਜਾਂਦੀ ਹੈ ਬਾਈ।
ਪੰਜ ਨੇ।
ਇਸ ਕਰਕੇ
ਮੈਂ ਕਿਹਾ ਸਾਰੇ ਤੋੜਾਂਗੇ, ਪੰਜ ਚਾਰ 10।
ਕਿਹੜੀ ਪੁਲਿਸ ਤੇ ਭਰੋਸਾ ਕਰੀਏ, ਕਿਹੜੀ ਸਰਕਾਰ ਲੈ ਕੇ ਆਉਂਗੇ ਗਾਹਾਂ ਨੂੰ, ਇਹ ਦੇਖ ਲਓ ਤੁਸੀਂ।
ਬੁਲਾਈ ਨਹੀਂ, ਤੁਸੀਂ ਬੁਲਾਈ ਨਹੀਂ।
ਬੁਲਾ ਲਓ। ਜਿਹੜਾ ਬੁਲਾਉਣੇ ਆ ਬੁਲਾਓ ਜੀ, ਅਸੀਂ ਤੁਰੀਏ।
5 ਮਿੰਟ, 5 ਮਿੰਟ ਬੁਲਾਓ, 5 ਮਿੰਟ ਬੁਲਾਓ, 5 ਮਿੰਟ ਬੁਲਾਓ।
ਅਸੀਂ ਮੀਟਿੰਗ ਕਰ ਰਹੇ, ਬੁਲਾ ਲਓ।
ਮੈਨੂੰ ਫੋਨ ਕਰੋ 10 ਮਿੰਟ ਐ।
ਨਹੀਂ, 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 ਇਹ ਗੱਲ ਗਲਤੀ।
ਬੁਲਾ ਰਿਹਾ ਮੈਂ, ਦੇਖੋ ਫੋਨ ਲਾ ਰਿਹਾ।
ਪਿੱਛੇ ਹਟ ਜਾਓ ਬਾਈ ਓਏ।
ਬਾਈ ਬਣ ਕੇ ਵਲੰਟੀਅਰ ਖੜੋ।
ਬਾਈ ਦੇ ਮਗਰ ਹੋ ਜਾਓ ਡੰਡਿਆਂ ਦੇ।
ਪਿੱਛੇ ਹਟ ਜਾਓ। ਆ ਲਾਈਨ ਤੋਂ ਪਿੱਛੇ ਹੋ ਜਾਓ।
ਗੱਲ ਕਰ ਰਹੇ ਨੇ ਐਸਐਸਪੀ ਸਾਹਿਬ ਨਾਲ। ਬਾਈ ਬਣ ਕੇ ਪਿੱਛੇ ਹੋ ਜਾਓ। ਬਾਈ ਜੀ, ਪਿੱਛੇ ਹੋ ਜਾਓ, ਆਪਣਾ ਲਾਈਨ 'ਚ ਬੜਾ ਜਾ।